ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ 350 213 13 ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ 9164752865 ਤੇ। ਕ੍ਰਿਸਮਸ ਦੇ ਉੱਪਰ ਅਮਰੀਕਾ ਦੇ ਵਿੱਚ ਬਹੁਤ ਸਾਰੇ ਥਾਵਾਂ ਤੇ ਸੇਲ ਚੱਲ ਰਹੀ ਹੈ, ਸਟੋਰਾਂ ਦੇ ਵਿੱਚ, ਕੱਪੜਿਆਂ ਦੇ ਉੱਪਰ, ਹੋਰ ਵੱਖ-ਵੱਖ ਜਗ੍ਹਾਵਾਂ ਤੇ। ਪਰ ਤੁਸੀਂ ਇਮੀਗ੍ਰੇਸ਼ਨ ਨੂੰ ਲੈ ਕੇ ਜਾਂ ਇਮੀਗ੍ਰੈਂਟ ਨੂੰ ਲੈ ਕੇ ਜਿਹੜੀ ਸੇਲ ਹੈ ਉਹ ਪਹਿਲੀ ਵਾਰੀ ਦੇਖੋਗੇ, ਕਿਉਂਕਿ ਇੱਥੋਂ ਦੇ ਜਿਹੜੇ ਅਮਰੀਕਾ ਦੇ Immigration Secretary ਹੈਗੇ ਨੇ ਉਹ ਕਹਿ ਰਹੇ ਨੇ ਕਿ ਅਸੀਂ ਤੁਹਾਨੂੰ ਕ੍ਰਿਸਮਸ ਦਾ ਤੋਹਫਾ ਦੇ ਰਹੇ ਹਾਂ, ਜਿੰਨੇ ਵੀ ਅਮਰੀਕਾ ਦੇ ਵਿੱਚ ਪਹੁੰਚੇ ਨੇ ਇਮੀਗ੍ਰੈਂਟ, ਤੁਸੀਂ ਆਪਣੀ ਕੰਟਰੀ ਜਾਓ, $3000 ਤੁਹਾਨੂੰ ਅਸੀਂ ਦੇਵਾਂਗੇ ਤੇ ਤੁਸੀਂ ਛੁੱਟੀਆਂ ਮਨਾਓ, ਨਹੀਂ ਤੇ ਜੇਕਰ ਉੱਦਾਂ ਫੜੇ ਗਏ ਤਾਂ ਤੁਸੀਂ ਡਿਪੋਰਟ ਹੋਵੋਗੇ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਬਿਲਕੁਲ ਝੰਡ ਸਾਹਿਬ, ਪਹਿਲਾਂ ਤਾਂ ਆਪਾਂ ਪਹਿਲਾਂ ਇਹ ਵੀਡੀਓ ਸੁਣ ਲਈਏ ਜਿਹੜੇ ਆਪਣੇ Immigration Secretary ਕ੍ਰਿਸਟੀ ਨਿਓਮ ਕੀ ਕਹਿ ਰਹੇ ਹੈਗੇ ਆ, ਤੇ ਫਿਰ ਤੁਹਾਡੇ ਨਾਲ ਪੂਰੀ ਸਾਂਝ ਪਾਉਂਦੇ ਆ।
We will give you $3,000 through the holidays to send you home. We'll buy you a ticket.
ਸੋ ਝੰਡ ਸਾਹਿਬ, ਤੁਸੀਂ ਵੀਡੀਓ ਤਾਂ ਸੁਣ ਹੀ ਲਈ ਆ, ਸਰੋਤਿਆਂ ਨੇ ਵੀ ਸੁਣ ਲਈ ਆ। ਲਓ ਜੀ, ਅੱਗੇ ਆਪਾਂ ਸੇਲਾਂ ਲੱਗਦੀਆਂ ਵੇਖਦੇ ਸੀਗੇ ਸਟੋਰਾਂ ਤੇ, ਤੇ ਕਹਿੰਦੇ ਆ ਕਿ ਹੁਣ ਇਮੀਗ੍ਰੇਸ਼ਨ ਮੰਤਰੀ ਵੱਲੋਂ ਵੀ ਕਹਿੰਦੇ ਸੇਲ ਲਾਤੀ ਆ। ਪਹਿਲਾਂ ਦਿੰਦੇ ਸੀਗੇ $1000 ਤੇ ਪਲੱਸ ਟਿਕਟ ਦਿੰਦੇ ਸੀਗੇ। ਕਹਿੰਦੇ ਸੀਗੇ ਵੀ ਜਿਹਨੇ ਵੀ ਆਪਣੀ ਕੰਟਰੀ ਨੂੰ ਜਾਣਾ, ਸਾਡੀ CBP app ਦੇ ਉੱਪਰ ਜਾ ਕੇ ਤੇ ਆਪਣੇ ਆਪ ਨੂੰ ਰਜਿਸਟਰ ਕਰੋ ਤੇ ਤੁਸੀਂ ਜਾ ਸਕਦੇ ਆ, ਬਸ਼ਰਤੇ ਕਿ ਤੁਹਾਡਾ ਕੋਈ ਕ੍ਰਿਮੀਨਲ ਰੈਕੋਰਡ ਵਗੈਰਾ ਨਹੀਂ ਹੋਣਾ ਚਾਹੀਦਾ। ਤੇ ਹੁਣ ਇਹਨਾਂ ਨੇ ਕੀ ਕੀਤਾ, ਸ਼ਾਇਦ ਲੋਕ ਜਾ ਨਹੀਂ ਰਹੇ ਤੇ ਇਹਨਾਂ ਨੇ ਰੇਟ ਵਧਾਤਾ। ਰੇਟ ਜਿਹੜਾ ਆ 1000 ਤੋਂ ਸਿੱਧੇ 3000 ਕਰਤਾ। ਤੇ ਵੀਡੀਓ ਦੇ ਵਿੱਚ ਸਾਫ਼-ਸਾਫ਼ ਜਿਹੜੇ ਮੈਡਮ ਕ੍ਰਿਸਟੀ ਨਿਓਮ ਨੇ ਉਹ ਕਹਿ ਰਹੇ ਆ ਕਿ ਲਓ ਜੀ, ਕ੍ਰਿਸਮਸ ਆ ਗਈ ਹੈ, ਨਵਾਂ ਸਾਲ ਆ ਰਿਹਾ, ਤੇ ਜਿੰਨੇ ਵੀ ਇੱਥੇ ਇਮੀਗ੍ਰੈਂਟਸ ਆਏ ਨੇ, ਖਾਸ ਕਰਕੇ ਜਿਹੜੇ ਇਲੀਗਲ ਹੈਗੇ ਨੇ, ਤੇ ਜੇ ਭਾਈ ਤੁਸੀਂ ਜਾਣਾ ਚਾਹੁੰਦੇ ਆ ਆਪਣੀ ਕੰਟਰੀ ਨੂੰ ਆਪਣੀ ਫੈਮਿਲੀ ਦੇ ਨਾਲ ਜਾ ਕੇ ਕ੍ਰਿਸਮਸ ਤੇ ਨਵਾਂ ਸਾਲ ਮਨਾਉਣਾ, ਤੇ ਇਸ ਤੋਂ ਪਹਿਲਾਂ ਕਿ ਅਸੀਂ ਤੁਹਾਨੂੰ ਫੜੀਏ, ਸਾਫ਼-ਸਾਫ਼ ਕਿਹਾ ਉਹਨਾਂ ਨੇ, ਇਸ ਤੋਂ ਪਹਿਲਾਂ ਕਿ ਅਸੀਂ ਤੁਹਾਨੂੰ ਡਿਟੇਨ ਕਰੀਏ, ਤੁਸੀਂ ਆਪਣੇ ਆਪ ਇਹ ਕੰਟਰੀ ਛੱਡ ਕੇ ਜਾ ਸਕਦੇ ਆ ਤੇ CBP ਦੀ ਵੈਬ ਐਪ ਤੇ ਜਾ ਕੇ ਆਪਣੇ ਆਪ ਨੂੰ ਰਜਿਸਟਰ ਕਰੋ, ਅਸੀਂ ਦਿਆਂਗੇ ਤੁਹਾਨੂੰ $3000 ਤੇ ਨਾਲ ਦਿਆਂਗੇ ਤੁਹਾਨੂੰ ਟਿਕਟ, ਤੇ ਤੁਸੀਂ ਬੜੇ ਵਧੀਆ ਤਰੀਕੇ ਨਾਲ ਇਸ ਕੰਟਰੀ ਨੂੰ ਛੱਡ ਕੇ ਜਾ ਸਕਦੇ ਆ। ਤੇ ਨਾਲ ਤੁਹਾਨੂੰ ਅਸੀਂ ਇਹ ਵੀ ਆਪਸ਼ਨ ਦਿੰਦੇ ਹਾਂ ਕਿ ਜੇ ਤੁਸੀਂ ਇਸ ਤਰੀਕੇ ਨਾਲ ਜਾਂਦੇ ਆ ਤੇ ਜੇ ਕਿਤੇ ਤੁਹਾਨੂੰ ਵਾਪਸ ਆਉਣਾ ਪੈ ਜਾਵੇ, ਕਿਤੇ ਸਾਲ, 2 ਸਾਲ, 4 ਸਾਲ ਬਾਅਦ ਕਿਤੇ, ਤੁਹਾਡਾ ਲੀਗਲ ਤਰੀਕੇ ਦੇ ਨਾਲ ਤੁਸੀਂ ਇੱਥੇ ਆ ਸਕਦੇ ਆ, ਪਰ ਜੇ ਅਸੀਂ ਤੁਹਾਨੂੰ ਡਿਪੋਰਟ ਕੀਤਾ ਫਿਰ ਦੁਬਾਰਾ ਤੁਸੀਂ ਇਹ ਕੰਟਰੀ ਵਿੱਚ ਵੜ ਨਹੀਂ ਸਕਦੇ, ਯਾਨੀ ਕਿ ਤੁਸੀਂ ਦੁਬਾਰਾ ਇੱਥੇ ਇੰਟਰ ਨਹੀਂ ਹੋ ਸਕਦੇ। ਆਹ ਤਾਂ ਹੁਣ ਕਮਾਲ ਹੋ ਗਈ, ਕਹਿੰਦੇ ਵੀ ਹੁਣ ਇਮੀਗ੍ਰੇਸ਼ਨ ਵੱਲੋਂ ਵੀ ਇਸ ਤਰੀਕੇ ਦੀ ਆਫਰ ਦਿੱਤੀ ਜਾ ਰਹੀ ਹੈ, ਸਿੱਧੀ ਸਿੱਧੀ ਆਫਰ ਹੈ ਕਿ ਇੱਕ ਹਿਸਾਬ ਦਾ ਲਾਲਚ ਹੀ ਹੈ ਕਿ ਚੱਕੋ $3000 ਤੇ ਜਾਓ ਆਪਣੀ ਕੰਟਰੀ 'ਚ।
ਸੈਲਫ ਡਿਪੋਰਟੇਸ਼ਨ ਕਹਿ ਰਹੇ ਹੈਗੇ ਨੇ ਕਿ ਆਪਣੇ ਆਪ ਨੂੰ ਸੈਲਫ ਡਿਪੋਰਟ ਕਰੋ, ਪਰ ਚੁਗਾਵਾਂ ਸਾਹਿਬ, ਉਹਨਾਂ ਨੂੰ ਕੌਣ ਦੱਸੇ ਕਿ ਇਹ ਬੰਦੇ ਜਿਹੜੇ ਨੇ 20 20, 30 30, 40 40 ਲੱਖ ਰੁਪਈਆ ਖਰਚ ਕੇ ਤੁਹਾਡੀ ਕੰਟਰੀ ਦੇ ਵਿੱਚ ਆਏ ਨੇ। ਕੌਣ ਸੈਲਫ ਡਿਪੋਰਟ ਹੁੰਦਾ ਹੈ? ਕੋਈ ਨਹੀਂ ਹੁੰਦਾ। ਸ਼ਾਇਦ $1000 ਪਹਿਲਾਂ ਦਿੰਦੇ ਸੀ, ਹੁਣ $3000 ਕਰ ਦਿੱਤਾ ਔਰ ਕਿਹਾ ਜਾ ਰਿਹਾ ਕਿ ਕ੍ਰਿਸਮਸ ਕਰਕੇ ਜਿਹੜੀ ਆਫਰ ਹੈ ਉਹ ਇਮੀਗ੍ਰੈਂਟ ਨੂੰ ਦਿੱਤੀ ਜਾ ਰਹੀ ਹੈਗੀ ਹੈ। ਪਰ ਤੁਸੀਂ ਇੱਕ ਚੀਜ਼ ਦੇਖੋ ਚੁਗਾਵਾਂ ਸਾਹਿਬ, 20 ਜਨਵਰੀ 2025 ਤੋਂ ਬਾਅਦ ਜਦੋਂ ਦੇ ਡੋਨਲਡ ਟਰੰਪ ਸਾਹਿਬ ਨੇ ਸਹੁੰ ਚੁੱਕੀ ਹੈਗੀ ਹੈ, ਇਮੀਗ੍ਰੈਂਟ ਤੇ ਸਖਤੀ, ਇਮੀਗ੍ਰੈਂਟ ਤੇ ਸਖਤੀ, ਦੂਜਾ ਏਜੰਡਾ ਹੀ ਕੋਈ ਨਹੀਂ। ਇੱਕੋ ਹੀ ਕੰਮ ਬਸ, ਜਾਂ ਤੇ ਟਰੱਕਾਂ ਵਾਲਿਆਂ ਤੇ ਸਖਤੀ ਜਾਂ ਫਿਰ ਆਈਸ ਨੂੰ ਕਹਿ ਦਿੱਤਾ ਕਿ ਭਾਈ ਟਾਰਗੇਟ ਪੂਰੇ ਕਰੋ, 3-3 ਹਜ਼ਾਰ ਬੰਦਾ ਮੈਨੂੰ ਫੜ ਕੇ ਦਿਓ। ਤਾਂ ਇਹ ਸਾਰੀਆਂ ਗੱਲਾਂ ਬਾਤਾਂ ਚੱਲਦੀਆਂ, ਦੂਜੇ ਪਾਸੇ ਧਿਆਨ ਨਹੀਂ ਜਾਂਦਾ ਇਹਨਾਂ ਦਾ ਜੀ।
ਗੱਲ ਝੰਡ ਸਾਹਿਬ ਇਦਾਂ ਹੈ ਕਿ ਲੱਗਦਾ ਕਿ ਇਹਨਾਂ ਨੇ ਅਮਰੀਕਾ ਦੇ ਜਿਹੜਾ ਪ੍ਰੈਜ਼ੀਡੈਂਟ ਨੇ ਜਦੋਂ ਦੀ ਸਹੁੰ ਚੁੱਕੀ ਆ, ਸਹੁੰ ਚੱਕੀ ਕਾਹਦੀ, ਸਹੁੰ ਖਾ ਹੀ ਲਈ ਲੱਗਦੀ। ਜਿੱਦਾਂ ਨਹੀਂ ਕਹਿੰਦੇ ਹੁੰਦੇ, ਕਹਿੰਦੇ ਤੂੰ ਤਾਂ ਸਹੁੰ ਖਾ ਕੇ ਮਗਰ ਪੈ ਗਿਆ। ਤੇ ਇਹ ਲੱਗਦਾ ਸਹੁੰ ਖਾ ਕੇ ਮਗਰ ਪੈ ਗਿਆ ਸਾਰੇ ਇਮੀਗ੍ਰੈਂਟਸ ਦੇ। ਤੇ ਇਸ ਟਾਈਮ ਜੋ ਕੁਝ ਵੀ ਵਾਪਰ ਰਿਹਾ ਨਾ, ਇਹ ਬਿਲਕੁਲ ਇਸ ਤਰ੍ਹਾਂ ਦੇ ਹਾਲਾਤ ਨਾ ਕਦੇ ਅਮਰੀਕਾ ਵਿੱਚ ਹੋਏ ਸੀ, ਨਾ ਅਸੀਂ ਕਦੇ ਦੇਖਿਆ। 25 ਸਾਲ ਤੋਂ ਵੱਧ ਸਾਨੂੰ ਹੋ ਗਏ ਇੱਥੇ ਰਹਿੰਦਿਆਂ ਨੂੰ, ਪਰ ਇਦਾਂ ਦਾ ਜਿਹੜਾ ਕਹਿ ਲਓ ਕਿ ਨਾ ਕੋਈ ਇਦਾਂ ਦਾ ਵਾਪਰਿਆ ਸੀਗਾ ਤੇ ਨਾ ਕਦੀ ਦੇਖਿਆ ਸੀਗਾ ਤੇ ਸੁਣਿਆ ਤਾਂ ਅਸੀਂ ਹੈ ਨਹੀਂ ਕਦੇ, ਕਿਉਂਕਿ ਪਹਿਲਾਂ ਪਹਿਲਾਂ ਜਿਹੜੇ ਲੋਕ ਇੱਥੇ ਆਏ ਦੱਸਦੇ ਹੁੰਦੇ ਵੀ ਖੇਤਾਂ ਦੇ ਵਿੱਚ ਕੰਮ-ਕੁਮ ਕਰਦੇ ਸੀ ਤੇ ਇਮੀਗ੍ਰੇਸ਼ਨ ਵਾਲੇ ਪੈਂਦੇ ਹੁੰਦੇ ਸੀਗੇ, ਚੱਕ ਲੈਂਦੇ ਹੁੰਦੇ ਸੀ ਬੰਦੇ ਨੂੰ।
ਪਰ ਤੁਸੀਂ ਚੁਗਾਵਾਂ ਸਾਹਿਬ, ਤੁਹਾਨੂੰ 25 ਸਾਲ ਹੋ ਗਏ ਅਮਰੀਕਾ ਰਹਿੰਦਿਆਂ ਨੂੰ, ਬਰਾਕ ਓਬਾਮਾ ਦੇ ਵੇਲੇ ਕਾਫੀ ਬੰਦੇ ਡਿਪੋਰਟ ਹੋਏ ਨੇ, ਉਹ ਵੀ ਦੌਰ ਦੇਖਿਆ ਹੋਣਾ ਨੇ। ਹੁਣ ਕਹਿੰਦੇ ਉਹ ਤੋਂ ਘੱਟ ਡਿਪੋਰਟੇਸ਼ਨ ਹੋਈ ਹੈ, ਪਰ ਰੌਲਾ ਰੱਪਾ ਵੱਧ ਹੈ।
ਨਹੀਂ, ਇਦਾਂ ਨਹੀਂ ਹੈਗਾ ਡੈਪੂਟੇਸ਼ਨ ਘੱਟ ਹੋਈ ਆ, ਡੈਪੂਟੇਸ਼ਨ ਤਾਂ ਹੁਣ ਬਹੁਤ ਹੋਈ ਆ। ਪਰ ਉਦੋਂ ਜਿਹੜੀ ਡੈਪੂਟੇਸ਼ਨ ਹੋਈ ਸੀ ਨਾ, ਉਹ ਹੋਈ ਸੀ ਹੋਰ ਹਿਸਾਬ ਦੀ, ਜਿਹੜੇ ਲੋਕ ਕ੍ਰਿਮੀਨਲ ਫੜੇ ਹੋਏ ਸੀਗੇ, ਜਿਨ੍ਹਾਂ ਨੂੰ ਡਿਟੇਨ ਕੀਤਾ ਹੁੰਦਾ ਸੀਗਾ ਕਈ ਕਈ ਚਿਰਾਂ ਦਾ। ਫਿਰ ਉਸ ਤੋਂ ਬਾਅਦ ਜਦੋਂ 9/11 ਤੋਂ ਬਾਅਦ ਤੁਹਾਨੂੰ ਪਤਾ ਆ ਕਿ ਕਾਫੀ ਕੁਛ ਇੱਥੇ ਹਫੜਾ ਦਫੜੀ ਮੱਚੀ ਸੀ, ਖਾਸ ਕਰਕੇ ਜਿਹੜੀਆਂ ਮੁਸਲਿਮ ਕੰਟਰੀਆਂ ਹੈਗੀਆਂ ਉਹਨਾਂ ਨੂੰ ਬਹੁਤ ਜ਼ਿਆਦਾ ਵੱਡਾ ਟਾਰਗੇਟ ਕੀਤਾ ਗਿਆ ਸੀ, ਜਿਹੜੇ ਲੋਕ ਇੱਥੇ ਰਹਿੰਦੇ ਸੀਗੇ, ਸੋ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਸੀਗਾ। ਬਾਕੀ ਹੋਰ ਵੀ ਕਾਫੀ ਕੰਟਰੀਆਂ ਦੇ ਲੋਕ ਸੀਗੇ। ਪਰ ਜਿਹੜੀ ਆਪਾਂ ਅੱਜ ਗੱਲ ਕਰ ਰਹੇ ਹਾਂ ਨਾ ਕਿ ਜਿਹੜੀ ਸੈਲਫ ਡੈਪੂਟੇਸ਼ਨ ਦੇ ਉੱਪਰ ਕ੍ਰਿਸਟੀ ਨਿਓਮ ਜਿਹੜੇ ਸੈਕਟਰੀ ਹੈਗੇ ਆ ਇਮੀਗ੍ਰੇਸ਼ਨ ਦੇ, ਉਹਨਾਂ ਨੇ ਬਿਲਕੁਲ ਖੁੱਲ੍ਹੇਆਮ ਦੇਖੋ ਇੱਕ ਵੀਡੀਓ ਪਾ ਕੇ ਮੀਡੀਆ ਦੇ ਵਿੱਚ ਸਿੱਧਾ ਸਿੱਧਾ ਕਹਿ ਦਿੱਤਾ ਕਿ ਭਾਈ ਜਿਹਨੇ ਜਾਣਾ ਚਲੇ ਜਾਓ ਤੇ ਨਾਲ ਤੁਹਾਨੂੰ ਪੈਸੇ ਵੀ ਮਿਲ ਰਹੇ ਆ, $3000 ਤੇ ਟਿਕਟ ਵੀ ਮਿਲਦੀ ਆ। ਇਹਦੇ ਵਿੱਚ ਮੈਨੂੰ ਲੱਗਦਾ ਮੈਕਸੀਕਨ ਲੋਕ ਤਾਂ ਵਾਹਵਾ ਜਾਣਗੇ, ਕਿਉਂਕਿ ਦੇਖੋ ਉਹਨਾਂ ਨੂੰ ਤਾਂ ਲਾਗੇ ਪੈਂਦੀ ਆ, ਕਹਿੰਦੇ ਕੰਧ ਟੱਪੀ ਤੇ ਇੱਧਰ ਹਨਾ।
ਵੀ ਉਹਨਾਂ ਦੇ ਤਾਂ ਸਿਰਫ ਕਹਿੰਦੇ ਗੁਆਂਢ 'ਚ ਤਾਂ ਹੈਗਾ, ਉਹ ਤਾਂ ਚਲੇ ਜਾਂਦੇ ਆ, ਪੈਸੇ ਲੈ ਕੇ ਚੱਲ ਜਾਣਗੇ, ਫੇਰ ਆ ਜਾਣਗੇ। ਪਰ ਜਿਹੜੇ ਹੁਣ ਕਹਿ ਲਓ ਕਿ ਏਸ਼ੀਅਨ ਕੰਟਰੀਆਂ ਦੇ ਵਿੱਚੋਂ ਇੰਨੇ ਔਖੇ ਔਖੇ ਰਾਹ ਲੰਘ ਕੇ ਤਾਂ ਪੈਸਾ ਭਰ ਭਰ ਕੇ ਉਹ ਇੱਧਰ ਆਏ ਆ, ਤੇ ਉਹ ਕਿੱਥੇ ਜਾ ਰਹੇ ਆ? ਹਾਂ ਠੀਕ ਹੈ, ਜਿੱਥੇ ਇਹਨਾਂ ਦਾ ਜ਼ੋਰ ਚੱਲਦਾ ਪਿਆ, ਦੇਖੋ ਫੜ ਫੜ ਕੇ ਡਿਪੋਰਟ ਵੀ ਕਰ ਰਹੇ ਆ ਤੇ ਕੇਸ ਵੀ ਬਹੁਤ ਇਦਾਂ ਦੇ ਆ ਰਹੇ ਆ ਸਾਹਮਣੇ, ਕਿਉਂਕਿ ਹੁਣ ਇਸ ਟਾਈਮ ਆਈਸ ਵੱਲੋਂ ਜਿਹੜਾ ਆ ਵੱਡੇ ਪੱਧਰ ਤੇ ਜਿਹੜੀ ਆ ਫੜੋ ਫੜਾਈ ਜਿਹੜੀ ਕੀਤੀ ਜਾ ਰਹੀ ਆ। ਤੁਸੀਂ ਦੇਖਿਆ ਹੋਣਾ ਕਿ ਹੁਣ ਇੱਥੇ ਕੈਲੀਫੋਰਨੀਆ ਦੇ ਵਿੱਚ ਵੀ ਬਹੁਤ ਵੱਡੀ ਪੱਧਰ ਤੇ ਆਈਸ ਦੇ ਏਜੰਟ ਜਿਹੜੇ ਆ ਫਿਰਦੇ ਪਏ ਆ।
ਉਹ ਤਾਂ ਆਈਸ ਦੀਆਂ ਖਬਰਾਂ ਤੇ ਚੁਗਾਵਾਂ ਸਾਹਿਬ ਨੇ ਤਾਂ ਆਏ ਦਿਨ ਆਉਂਦੀਆਂ ਰਹਿੰਦੀਆਂ ਨੇ। ਕਿੰਨੀਆਂ ਕੁ ਖਬਰਾਂ ਅਸੀਂ ਦਰਸ਼ਕਾਂ ਦੇ ਨਾਲ ਸਾਂਝੀਆਂ ਕਰੀਏ? ਮੈਂ ਕਹਿੰਦਾ ਕੋਈ ਤਵੀਤਾਂ ਵਾਲੇ ਬਾਬੇ ਕੋਲੋਂ ਲਿਆਓ ਕੋਈ ਸਵਾਹ ਦੀ ਫੱਕੀ ਤੇ ਕੋਈ ਧੂੜੋ ਟਰੰਪ ਸਾਹਿਬ ਤੇ, ਕਿਉਂਕਿ 3 ਸਾਲ ਦਾ ਲੰਬਾ ਅਰਸਾ ਪਿਆ ਹੈਗਾ, ਕੱਢਣਾ ਕਿੱਦਾਂ ਜੀ ਇੱਥੇ ਅਮਰੀਕਾ 'ਚ?
ਦੇਖੋ ਏਦਾਂ ਹੁੰਦਾ ਵੀ ਜਦੋਂ ਏਦਾਂ ਦਾ ਟਾਈਮ ਚੱਲਦਾ ਹੋਵੇ, ਟਾਈਮ ਥੋੜਾ ਜ਼ਿਆਦਾ ਲੰਬਾ ਹੀ ਲੱਗਦਾ ਹੁੰਦਾ। ਕਹਿੰਦੇ ਨਾ ਜਿਹੜੇ ਖੁਸ਼ੀ ਦੇ ਪਲ ਬਹੁਤ ਛੋਟੇ ਹੁੰਦੇ ਆ ਤੇ ਜਿਹੜੇ ਗਮੀ ਦੇ ਪਲ ਆ ਉਹ ਬੜੇ ਵੱਡੇ ਲੱਗਦੇ ਹੁੰਦੇ ਆ। ਸੋ ਹੁਣ ਇਸ ਟਾਈਮ ਇਹ ਦੁੱਖਾਂ ਦੇ ਪਲ ਹੀ ਹੈ ਇੱਕ ਹਿਸਾਬ ਦੇ ਉਹਨਾਂ ਲੋਕਾਂ ਵਾਸਤੇ ਜਿਹੜੇ ਆਏ ਤਾਂ ਇਸ ਆਸ ਤੇ ਉਮੀਦ ਨਾਲ ਸੀ ਵੀ ਉੱਥੇ ਜਾਵਾਂਗੇ ਤੇ ਆਪਣੀਆਂ ਜ਼ਿੰਦਗੀਆਂ ਸੁਖਾਲੀਆਂ ਕਰਾਂਗੇ, ਪਿੱਛੇ ਘਰਦਿਆਂ ਨੂੰ ਸੁਖਾਲੇ ਕਰਾਂਗੇ, ਕੋਈ ਜਿਹੜੇ ਕਰਜ਼ੇ ਕੁਰਜ਼ੇ ਚੱਕੇ ਆ ਉਹ ਲੱਥ ਜਾਣਗੇ, ਚਾਰ ਪੈਸੇ ਜੋੜ ਲਵਾਂਗੇ ਤੇ ਵਧੀਆ ਜਿਹੜੀ ਜ਼ਿੰਦਗੀ ਜੀਆਂਗੇ। ਪਰ ਹੁਣ ਜਿਹੜਾ ਮਾਹੌਲ ਜਿਹੜਾ ਹੈਗਾ ਉਹ ਟੋਟਲੀ ਡਿਫਰੈਂਟ ਹੋ ਗਿਆ, ਚੀਜ਼ਾਂ ਉਹ ਰਹੀਆਂ ਨਹੀਂ ਹੈਗੀਆਂ। ਬਾਕੀ ਤੁਸੀਂ ਆਪ ਖਬਰਾਂ ਦੇਖਦੇ ਆ ਰੋਜ਼, ਅਸੀਂ ਵੀ ਦੇਖਦੇ ਆ ਕਿ ਜਿਹੜੇ ਡੈਮੋਕ੍ਰੇਟ ਵਾਲੇ ਆ ਤੇ ਵਿੱਚੇ ਕਾਫੀ ਰਿਪਬਲਿਕਨਸ ਵੀ ਹੈਗੇ ਆ, ਜਿਹੜੇ ਰਿਪਰੈਜ਼ੈਂਟੇਟਿਵ ਹੈਗੇ ਆ, ਸੈਨੇਟਰ ਹੈਗੇ ਆ ਜਾਂ ਜਿਹੜੇ ਹੋਰ ਆਫੀਸਰਸ ਹੈਗੇ ਆ, ਉਹ ਦੇਖੋ ਲੱਗੇ ਤਾਂ ਹੋਏ ਆ, ਉਹ ਸਰਕਾਰ ਨੂੰ ਬੜੇ ਵੱਡੇ ਪੱਧਰ ਤੇ ਇਸ ਚੀਜ਼ ਦੇ ਉੱਪਰ ਘੇਰ ਰਹੇ ਆ। ਕਾਫੀ ਕੁਝ ਚੀਜ਼ਾਂ ਸਾਹਮਣੇ ਆ ਰਹੀਆਂ, ਪਰ ਜਿੱਥੇ ਹੁਣ ਦੇਖੋ ਜਿਹਦੀ ਸਰਕਾਰ ਆ, ਜਿਸ ਹੱਥ ਡੰਡਾ ਆ ਉਹਦਾ ਜ਼ੋਰ ਆ, ਇਸ ਕਰਕੇ ਉਹ ਆਪਣੀ ਮਰਜ਼ੀ ਕਰਦੇ ਪਏ ਆ, ਭਾਵੇਂ ਜਿੰਨਾ ਮਰਜ਼ੀ ਡੈਮੋਕ੍ਰੇਟ ਵੱਲੋਂ ਘੇਰਿਆ ਜਾ ਰਿਹਾ ਗੱਲਾਂ ਬਾਤਾਂ।
ਪਰ ਚੁਗਾਵਾਂ ਸਾਹਿਬ, ਤੁਹਾਨੂੰ 25 ਸਾਲ ਹੋ ਗਏ ਆ ਅਮਰੀਕਾ ਦੇ ਵਿੱਚ ਰਹਿੰਦਿਆਂ ਨੂੰ, ਤੁਹਾਨੂੰ ਇੰਡੀਆ ਵੀ ਕੋਈ ਜੁੱਲੀ ਬਾਬੇ ਵਰਗਾ ਕੋਈ ਜਾਣਦਾ ਹੋਣਾ ਹੈ। ਕੋਈ ਟਰੰਪ ਸਾਹਿਬ ਦਾ ਹੱਥ ਹੁੱਥ ਹੌਲਾ ਹੁੰਦਾ ਤੇ ਸਾਡੀ ਖਹਿੜਾ ਛਡਾਓ, ਹੱਥ ਹੁੱਥ ਹੌਲਾ ਕਰਾ ਕੇ ਲਿਆਓ ਯਾਰ।
ਮੈਨੂੰ ਤੇ ਇਸ ਦੇ ਬਾਰੇ ਪਤਾ ਨਹੀਂ, ਪਰ ਸਾਨੂੰ ਇੰਨਾ ਪਤਾ ਹੈ ਕਿ ਜਦੋਂ ਵੀ ਟਰੰਪ ਸਾਹਿਬ ਪਹਿਲਾਂ ਵੀ ਜਦੋਂ ਬਣੇ ਸੀਗੇ ਪ੍ਰੈਜ਼ੀਡੈਂਟ, ਤੇ ਇੰਡੀਆ ਵਿੱਚ ਹਵਨ ਹੁਵਨ ਬੜੇ ਕੀਤੇ ਸੀ ਉਹਨਾਂ ਵਾਸਤੇ, ਅਬ ਕੀ ਬਾਰ ਟਰੰਪ ਸਰਕਾਰ, ਅਬ ਕੀ ਬਾਰ ਟਰੰਪ ਸਰਕਾਰ।
ਹਾਂ।
ਤੇ ਐਤਕੀ ਵੀ ਜਦੋਂ ਟਰੰਪ ਸਾਹਿਬ ਖੜੇ ਸੀ ਨਾ, ਤੇ MODI ਸਾਹਿਬ ਨੇ ਉੱਥੇ ਫੇਰ ਨਾਰੇ ਨੂਰੇ ਲਵਾਏ ਸੀ, ਅਬ ਕੀ ਬਾਰ ਫੇਰ ਟਰੰਪ ਸਰਕਾਰ। ਤੇ ਉਹ ਜਿਹੜੇ ਆਪਣੇ ਸੀਗੇ, ਇੰਡੀਅਨ ਹੀ ਸੀਗੇ ਉੱਥੇ, ਭਾਵੇਂ ਉਹ ਕੋਈ ਹਿੰਦੂ ਸੀਗੇ ਜਾਂ ਕੁਛ ਸੀਗੇ ਜਾਂ, ਪਰ ਹੁਣ ਜਿਹੜੇ ਡੈਪੂਟੇਸ਼ਨ ਹੋ ਰਹੀ ਹੈ ਉਹ ਸਾਰਿਆਂ ਦੀ ਹੋ ਰਹੀ ਹੈ, ਕੋਈ ਇਕੱਲੇ ਇਹ ਪੰਜਾਬੀਆਂ ਸਿੱਖਾਂ ਦੀ ਨਹੀਂ ਹੈਗੀ। ਸਾਰੀਆਂ ਸਟੇਟਾਂ ਵਿੱਚੋਂ ਹੁਣ ਗੁਜਰਾਤ ਤੋਂ ਬੜਾ ਕੋਈ ਇੱਥੇ ਬੰਦਾ ਆਇਆ ਹੋਇਆ ਜੀ ਇਲੀਗਲ ਤਰੀਕੇ ਦੇ ਨਾਲ, ਫਿਰ ਉਧਰੋਂ ਕੇਰਲਾ ਤੋਂ ਐ, ਫਿਰ ਕਹਿ ਲਓ ਕਿ ਹਰਿਆਣੇ ਤੋਂ ਆ, ਹੋਰ ਸਟੇਟਾਂ ਤੋਂ ਆ, ਬਹੁਤ ਜ਼ਿਆਦਾ ਲੋਕ ਇੱਥੇ ਆਏ ਹੋਏ ਆ।
ਹੂੰ
ਤੇ ਹੁਣ ਮੈਨੂੰ ਲੱਗਦਾ ਕਈਆਂ ਨੇ ਉੱਥੇ ਹਵਨ ਹੁਵਨ ਕੀਤੇ ਹੋਣੇ ਅਬ ਕੀ ਬਾਰ ਟਰੰਪ ਸਰਕਾਰ ਦੇ, ਉਹ ਵੀ ਇੱਥੇ ਆਏ ਹੋਣੇ ਆ ਤਾਂ ਕਹਿੰਦੇ ਹੋਣੇ ਭਾਈ ਆਹ ਕੀ ਹੋ ਗਿਆ, ਵੀ ਹਮਨੇ ਤੋਂ ਹਵਨ ਕੀਆ ਥਾ ਕਿ ਟਰੰਪ ਸਾਹਿਬ ਅੱਛਾ ਕੰਮ ਕਰੇਂਗੇ ਤੇ ਇਹ ਕਿਆ ਹੋ ਗਿਆ। ਤੇ ਉਹ ਵੀ ਹੁਣ ਵਿਚਾਰੇ ਕੀ ਕਹਿੰਦੇ ਆ ਵੀ ਇੱਥੋਂ ਡਿਪੋਰਟ ਕੀਤੇ ਜਾ ਰਹੇ ਆ। ਸੋ ਗੱਲ ਇਹ ਹੈ ਕਿ ਟਰੰਪ ਸਾਹਿਬ ਦਾ ਜਿਹੜਾ ਏਜੰਡਾ ਆ ਨਾ, ਉਹ ਟੋਟਲੀ ਡਿਫਰੈਂਟ ਹੋ ਗਿਆ। ਜਿਹੜੀਆਂ ਚੀਜ਼ਾਂ ਤੇ ਮੇਨ ਫੋਕਸ ਸੀਗਾ ਉਹ ਹਟ ਕੇ ਤੇ ਇਮੀਗ੍ਰੇਸ਼ਨ ਤੇ ਬਾਕੀ ਜਿਹੜੇ ਉਹਨਾਂ ਨੇ ਬੰਦੇ ਲਾਏ ਹੋਏ ਆ ਨਾ, ਖਾਸ ਕਰਕੇ ਜਿਹੜੇ ਇੱਕ ਤਾਂ ਅਟਰਨੀ ਜਨਰਲ ਹੈਗੇ ਆ, ਉਹ ਵੀ ਪੌਮ ਬੌਂਡੀ ਜਿਹੜੇ ਹੈਗੇ ਆ, ਉਹ ਵੀ ਕਾਫੀ ਜ਼ਿਆਦਾ ਇਸ ਚੀਜ਼ ਦੇ ਉੱਪਰ ਅਗਰੈਸਿਵ ਹੈਗੇ ਆ। ਫਿਰ ਕ੍ਰਿਸਟੀ ਨਿਓਮ ਹੈਗੇ ਆ, ਫਿਰ ਜਿਹੜੇ ਬਾਰਡਰ ਦੇ ਡਾਇਰੈਕਟਰ ਹੈਗੇ ਆ, ਉਹ ਵੀ ਇਦਾਂ ਹੀ ਆ। ਸੋ ਕਾਫੀ ਕੁਛ ਇਦਾਂ ਦਾ ਆ ਕਿ ਟਰੰਪ ਸਾਹਿਬ ਦੀ ਜਿਹੜੀ ਟੀਮ ਹੈ ਨਾ, ਉਹ ਤਾਂ ਇਸ ਟਾਈਮ ਇਦਾਂ ਲੱਗੇ ਹੋਏ ਆ ਕਿ ਜਿੱਦਾਂ ਨਹੀਂ ਆਪਾਂ ਆਪੋ ਆਪਣੇ ਰਿਪੋਰਟ ਕਾਰਡ ਵਿਖਾਉਣੇ ਆ, ਦੇਖੋ ਜੀ ਮੈਂ ਆਹ ਵਧੀਆ ਕੀਤਾ, ਮੈਂ ਆਹ ਵਧੀਆ ਕੀਤਾ। ਇੱਥੋਂ ਤੱਕ ਕਿ ਕੁਛ ਲੱਗਦਾ ਇਦਾਂ ਪਿਆ ਆ ਕਿ ਇਹ ਜਿੰਨੇ ਵੀ ਅਦਾਰੇ ਹੈਗੇ ਆ ਨਾ, ਇਹ ਕੰਟਰੀ ਵਾਸਤੇ ਕੰਮ ਘੱਟ ਕਰਦੇ ਪਏ ਆ ਤੇ ਟਰੰਪ ਵਾਸਤੇ ਜ਼ਿਆਦਾ ਕਰਦੇ ਪਏ ਆ। ਇਹ ਟਰੰਪ ਸਾਹਿਬ ਨੂੰ ਖੁਸ਼ ਕਿੱਦਾਂ ਕਰਨਾ, ਕਿਉਂਕਿ ਉਹਨਾਂ ਨੇ ਮਿਨਿਸਟਰੀਆਂ ਦਿੱਤੀਆਂ ਹੋਈਆਂ ਇਹਨਾਂ ਨੂੰ, ਤੇ ਇਹਨਾਂ ਦਾ ਫੋਕਸ ਇਸ ਟਾਈਮ ਮੇਨ ਹੈਗਾ ਵੀ ਟਰੰਪ ਸਾਹਿਬ ਨੂੰ ਕਿੱਦਾਂ ਖੁਸ਼ ਕਰਨਾ। ਕੰਟਰੀ ਦੇ ਵਿੱਚ ਕੀ ਕੁਝ ਚੱਲਦਾ, ਉਥਲ ਪੁਥਲ ਹੋ ਰਿਹਾ, ਮਹਿੰਗਾਈ ਦੀ ਮਾਰ, ਫਿਰ ਉਸ ਤੋਂ ਬਾਅਦ ਜਿਹੜਾ ਕੰਮਕਾਰ ਬਿਜ਼ਨਸ ਜਿਹੜੇ ਸਲੋ ਡਾਊਨ ਹੋਏ ਪਏ ਆ, ਲੋਕਾਂ ਦੇ ਜੇਬਾਂ ਦੇ ਵਿੱਚੋਂ ਜਿਹੜੀ ਡਬਲ ਮਾਰ ਪੈ ਰਹੀ ਆ। ਭਾਵੇਂ ਇਹ ਕਹੀ ਜਾਂਦੇ ਆ ਕਿ ਅਸੀਂ ਸੋਸ਼ਲ ਸਿਕਿਉਰਿਟੀ ਤੇ ਇਨਕਮ ਟੈਕਸ ਬੰਦ ਕਰ ਦੇਣਾ, ਅਸੀਂ ਜਿਹੜਾ ਓਵਰ ਟਾਈਮ ਮਿਲਦਾ ਉਹ ਤੇ ਟੈਕਸ ਨਹੀਂ ਲੱਗੂਗਾ, ਕੋਈ ਇਨਕਮ ਟੈਕਸ ਨਹੀਂ ਲੱਗੂਗਾ, ਪਰ ਉਹ ਚੀਜ਼ਾਂ ਤਾਂ ਹਜੇ ਇੰਨੀਆਂ ਇੰਪਲੀਮੈਂਟ ਨਹੀਂ ਹੋਈਆਂ। ਬਾਕੀ ਮਹਿੰਗਾਈ ਦੇ ਉੱਪਰ ਤਾਂ ਬਿਲਕੁਲ ਵੀ ਹਜੇ ਇਹਨਾਂ ਦੀ ਪਕੜ ਨਹੀਂ ਆ ਰਹੀ ਤੇ ਕੰਟਰੀ ਦੇ ਵਿੱਚ ਤਰਾਹ ਤਰਾਹ ਹੋ ਰਿਹਾ ਆ, ਕਾਫੀ ਚੀਜ਼ਾਂ ਹੈਗੀਆਂ। ਪਰ ਆਹ ਜਿਹੜੀ ਹੁਣ ਆਪਾਂ ਤੁਹਾਨੂੰ ਗੱਲਾਂ ਦੱਸ ਰਹੇ ਆ, ਇਹ ਬਹੁਤ ਕੁਝ ਜਿਹੜਾ ਅੱਗੇ ਤੱਕ ਹਜੇ ਜਾ ਰਿਹਾ। ਜਿੱਦਾਂ ਆਪਾਂ ਪਿਛਲੇ ਦਿਨ ਦੱਸਿਆ ਸੀ ਨਾ ਕਿ ਇਹ ਜਿਹੜੇ ਹੈਗੇ ਆ ਅਸਾਈਲਮ ਦੇ ਕੇਸ, ਇਹ ਯੁਗਾਂਡਾ ਤੇ ਹੋਰ ਇੱਕ ਦੋ ਕੰਟਰੀਆਂ ਜਿਹੜੀਆਂ ਥਰਡ ਕੰਟਰੀ ਦਾ ਐਗਰੀਮੈਂਟ ਹੈ ਉਹਦੇ ਮੁਤਾਬਕ ਬਾਹਰ ਲੈ ਕੇ ਜਾ ਰਹੇ ਆ, ਜਾ ਨਹੀਂ ਰਹੇ, ਆਲਰੇਡੀ ਜਾਣੇ ਸ਼ੁਰੂ ਹੋ ਗਏ ਆ। ਕਾਫੀ ਵਕੀਲ ਜਿਹੜੇ ਆ ਇਹਦੇ ਉੱਪਰ ਆਪਣੀਆਂ ਪੋਸਟਾਂ ਪਾ ਰਿਹਾ ਕਿ ਦੇਖੋ ਜੀ ਸਾਡੇ ਕਲਾਇੰਟ ਦੇ ਵਿੱਚ ਏਦਾਂ ਇਹਦਾ ਕੇਸ ਸੀਗਾ, ਤਰੀਕ ਆਈ ਸੀ, ਉਹਨੂੰ ਪ੍ਰੀ ਟਰਮੀਨੇਟ ਕਰਕੇ ਤੇ ਹੁਣ ਉਹਨੂੰ ਯੁਗਾਂਡਾ ਵਿੱਚ ਜਾਣ ਲਈ ਕਹਿ ਦਿੱਤਾ ਕਿ ਤੇਰਾ ਕੇਸ ਉੱਥੇ ਲੜਿਆ ਜਾਊਗਾ।
ਬਿਲਕੁਲ ਜੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅਮਰੀਕਾ ਦੇ ਵਿੱਚ ਚੱਲ ਰਹੀਆਂ ਹੈਗੀਆਂ ਨੇ। ਆਸ ਤੇ ਦੁਆ ਤੇ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਸੁਮੱਤ ਬਖਸ਼ਣ, ਸਾਰਿਆਂ ਦਾ ਭਲਾ ਹੋਵੇ ਜੀ। ਜਿੰਨੇ ਵੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਆਏ ਨੇ ਸਾਡੇ ਵੀਰ ਕਮਾਈਆਂ ਕਮੂਈਆਂ ਕਰਨ ਲਈ, ਚੰਗੀਆਂ ਕਮਾਈਆਂ ਕਰੋ, ਚੰਗੇ ਡਾਲਰ ਇਕੱਠੇ ਕਰੋ, ਪਰ ਆਹ ਜਿਹੜਾ ਸਮਾਂ ਹੈ ਨਾ, ਇਹ ਤੋਂ ਬਾਬਾ ਕਿਤੇ ਨਿਜਾਤ ਪਵਾ ਦੇ ਨਾ ਤਾਂ ਫਿਰ ਪੌਂ 12 ਹੈ ਜੀ। ਬਾਕੀ ਚੁਗਾਵਾਂ ਸਾਹਿਬ ਤੁਹਾਡੀਆਂ ਵੀ ਰਹਿਣ ਪੌਂ 12, ਅਸੀਂ ਇਹਦੀ ਵੀ ਅਰਦਾਸ ਕਰਦੇ ਹਾਂ। ਤੇ ਦਰਸ਼ਕਾਂ ਦੇ ਨਾਲ ਤੁਸੀਂ ਖਬਰ ਸਾਂਝੀ ਕੀਤੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।